ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੁਨੀ ਚੰਦ ਨੇ ਸਿੰਘਾਂ ਨੂੰ ਆਖਿਆ ਕਿ ਗੁਰੂ ਮਹਾਰਾਜ ਜੀ ਨੂੰ ਜੇ ਮੈਂ ਅਨੰਦਪੁਰ ਸਾਹਿਬ 'ਚ ਉੱਦਾਂ ਤੁਰਿਆ ਫਿਰਦਾ ਚੰਗਾ ਨਹੀਂ ਲੱਗਦਾ, ਤੇ ਮੈਨੂੰ ਕਹਿ ਦੇਣ ਅਨੰਦਪੁਰ ਸਾਹਿਬੋਂ ਚੱਲ ਜਾ। ਹਾਥੀ ਨਾਲ ਲੜਾ ਕੇ ਜੂ ਮਰਵਾਉਣ ਲੱਗੇ ਐ। ਸ਼ਰਾਬ ਨਾਲ ਰੱਜਿਆ ਤੇ ਬੰਦਾ ਨਹੀਂ ਮਾਣ, ਉਹ ਤੇ ਤਾਂ ਹਾਥੀ ਐ। ਹਾਥੀ ਤੇ ਉੱਦਾਂ ਹੀ ਰੁੱਖ ਪੁੱਟ-ਪੁੱਟ ਕੇ ਸੜਕਾਂ ਤੇ ਸੁੱਟ ਦਿੰਦਾ ਐ, ਤੇ ਜੇ ਉਹ ਸ਼ਰਾਬ ਨਾਲ ਰੱਜਿਆ ਹੋਇਆ ਤੇ ਫੇਰ ਮੇਰੀ ਕੀ ਹਾਲਤ ਕਰੂਗਾ? ਦਇਆ ਸਿੰਘ ਨੇ ਤੇ ਸਿੰਘਾਂ ਨੇ ਬਥੇਰਾ ਸਮਝਾਇਆ, ਦੁਨੀ ਚੰਦਾ, ਤੂੰ ਦਿਲ ਨਾ ਛੱਡ, ਕਰਨ ਕਰਾਉਣ ਹਾਰ ਤੇ ਸੱਚੇ ਪਾਤਸ਼ਾਹ ਆਪ ਆ, ਉਹਨਾਂ ਤੇਰਾ ਤੇ ਬਹਾਨਾ ਹੀ ਬਣਾਉਣਾ, ਹਾਥੀ ਨਾਲ ਤੇ ਜੰਗ ਤੇਰੇ ਕੋਲੋਂ ਉਹਨਾਂ ਆਪ ਕਰਵਾਉਣਾ ਹੈ। ਇਸ ਕਰਕੇ ਦਿਲ ਨਾ ਛੱਡ, ਪਰ